ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਰਿਆੜ 'ਚ ਮੌਜੂਦਾ ਕਾਂਗਰਸੀ ਸਰਪੰਚ ਨਵਦੀਪ ਸਿੰਘ ਤੇ ਉਸ ਸਮੇਂ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਜਦੋਂ ਉਹ ਦੋ ਧਿਰਾਂ ਵਿਚਕਾਰ ਕਿਸੇ ਮਾਮਲੇ ਨੂੰ ਲੈ ਕੇ ਫੈਸਲਾ ਕਰਵਾ ਰਹੇ ਸਨ ਤਾਂ ਸਰਪੰਚ ਅਤੇ ਉਸਦੇ ਸਾਥੀਆਂ ਦੀ ਪਿੰਡ ਦੇ ਕੁਝ ਲੋਕਾਂ ਵੱਲੋਂ ਮਾਰਕੁੱਟ ਕੀਤੀ ਗਈ ਤੇ ਨਾਲ ਹੀ ਸਰਪੰਚ ਨੂੰ ਗੱਡੀ ਦੇ ਥੱਲੇ ਦਰੜਿਆ ਵੀ ਗਿਆ, ਜਿਸ ਦੇ ਚੱਲਦਿਆਂ ਕਾਂਗਰਸੀ ਸਰਪੰਚ ਦੀ ਮੌਕੇ ਤੇ ਮੌਤ ਹੋ ਗਈ। ਇਸ ਦੌਰਾਨ ਤਿੰਨ ਹੋਰ ਵਿਅਕਤੀ ਵੀ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਚੋਂ ਦੋ ਦੀ ਹਾਲਤ ਕਾਫੀ ਗੰਭੀਰ ਹੈ। ਮ੍ਰਿਤਕ ਦੇ ਪਿਤਾ ਨੇ ਅਕਾਲੀ ਸਰਪੰਚ ਤੇ ਮਾਰਕੁੱਟ ਕਰਨ ਅਤੇ ਕਤਲ ਕਰਨ ਦੇ ਇਲਜ਼ਾਮ ਲਗਾਏ ਨੇ।
ਮੇਰਾ ਬੇਟਾ ਸੀਗਾ, ਮੌਜੂਦਾ ਸਰਪੰਚ ਸੀਗਾ। ਇਹਨਾਂ ਨੇ ਫੈਸਲੇ ਤੇ ਸੱਦਿਆ ਸੀ। ਮੁੜ ਕੇ ਇਹਨੂੰ ਉਹਨਾਂ ਨੇ ਚੁੱਕ ਕੇ ਗੱਡੀ 'ਚ ਲੈ ਕੇ ਆਪਣੇ ਘਰ, ਘਰੋਂ ਕੁੱਟ ਕੇ ਮਾਰ ਕੇ ਫਿਰ ਇਹਨਾਂ ਨੇ ਲਿਆ ਕੇ ਬਾਹਰ ਲਿਆ ਕੇ ਤੇ ਇਹਨਾਂ ਨੇ ਗੱਡੀ ਤੋਂ ਲੰਘਾਈ, ਨਾਲੇ ਸਿਰ 'ਚ ਵੱਟੇ ਵੱਟੇ ਪੱਥਰ ਮਾਰ ਬਹੁਤ ਜ਼ਿਆਦਾ। ਉਹ ਅਕਾਲੀ ਪਾਰਟੀ ਦਾ ਸਰਪੰਚ ਸੀ। ਇਹਨਾਂ ਦਾ ਕੋਈ ਮਾੜਾ ਮੋਟਾ ਸੀਗਾ, ਆਂਦੇ ਇੱਕ ਮਾਫੀ ਮੰਗੀ ਆ, ਮੈਂ ਨਾ ਨਹੀਂ ਮੰਗੀ, ਉਹਦਾ ਕਰਕੇ ਥੋੜ੍ਹਾ ਜਿਹਾ ਝਗੜਾ ਜਿਹਾ ਵੱਧ ਗਿਆ। ਇਹ ਮੇਰਾ ਜਿਹੜਾ ਬੇਟਾ ਪਿੰਡ ਰਿਆੜ ਦਾ ਬਣਿਆ, ਉਹ ਦੋ ਦੌਲਤਪੁਰ ਦਾ ਵਾ। ਦੌਲਤਪੁਰ 'ਚ ਮੇਰਾ ਜਵਾਈ ਬਣਿਆ ਸੀ, ਉਹਦਾ ਕਰਕੇ ਥੋੜ੍ਹੀ ਜਿਹੀ ਕਰਦਾ ਹੈ। ਨਾਲੇ ਦੌਲਤ ਮੇਰੀ ਜ਼ਮੀਨ ਸੀਗੀ, ਉੱਥੇ ਮੈਂ ਫੇਰਾ ਮਾਰਨ ਤੇ ਜਾਣਾ ਪੈਂਦਾ ਸੀ। ਇਹ ਹਾਲਾਤ ਬਾਅਦ 'ਚੋਂ ਬਹੁਤ ਰਹੇ। ਉਹਨਾਂ ਕੋਲ ਨਜਾਇਜ਼ ਅਸਲਾ ਵੀ ਹੈਗਾ ਬਹੁਤ ਜ਼ਿਆਦਾ, ਭੁੱਕੀ ਦਾ ਤੇ ਸਮੈਕ ਦਾ ਬਹੁਤ ਜ਼ਿਆਦਾ ਕੰਮ ਕਰਦੇ, ਉਹਨਾਂ ਨੂੰ ਕੋਈ ਸਰਕਾਰ ਫੜਦੀ ਨਹੀਂ।
ਇਹ ਫੈਸਲੇ ਤੇ ਗਏ ਆ, ਕੋਈ ਫੈਸਲਾ ਹੀ ਉੱਥੇ ਕਰਨ ਡਏ ਸੀ। ਫੈਸਲਾ ਕਰਦਿਆਂ ਕਰਦਿਆਂ ਉਹਨਾਂ ਨੇ ਮੁੰਡੇ ਪਵਾਤੇ ਇਹਨਾਂ ਨੂੰ, ਤੇ ਇਹ ਸਾਡੇ ਕਾਕੇ ਦੇ ਤੇ ਲੱਕ 'ਚ ਬਹੁਤ ਜ਼ਿਆਦਾ ਸੱਟ ਆ, ਇਹ ਅੰਮ੍ਰਿਤਸਰ ਦਾ। ਦੂਜਾ ਮੁੰਡਾ ਜਿਹੜਾ ਆ ਉਹਦੇ ਵੀ ਆ ਸਾਰਾ ਹੀ ਸਿਰ ਉਹਦਾ ਵੀ ਫੀਸਾ ਆ। ਖਲੋਤਿਆਂ ਖਲੋਤਿਆਂ ਇਹਨਾਂ ਉੱਥੇ ਫੈਸਲੇ 'ਚ ਲੜਾਈ ਹੋਈ ਆ।
ਤੇ ਇਹਦੇ ਚ ਨਵਦੀਪ ਦੀ ਫਿਰ ਕਿਸ ਤਰ੍ਹਾਂ ਮੌਤ ਹੋਈ ਸਰ?
ਮਨਦੀਪ ਦੀ ਉਹਨਾਂ ਨੇ ਸਾਹਮਣੇ ਸੁੱਟ ਕੇ ਬੂਹੇ ਗਾੜੀ ਸਿਰ 'ਤੇ ਸੱਟਾਂ ਮਾਰਦੇ ਆ।
ਬਾਅਦ 'ਚ ਗੱਡੀ ਲੰਘਾਈ ਉੱਤੋਂ ਦੀ।
ਬਾਅਦ ਚ ਲੰਘਾਈ ਆ, ਪਹਿਲੋਂ ਸੱਟਾਂ ਮਾਰੀਆਂ ਸਿਰ 'ਤੇ ਉਹਨਾਂ ਨੇ, ਮੁੰਡੇ ਜਿਹੜੇ ਮੌਕਾ ਤੇ ਉੱਥੇ ਦੱਸਦੇ ਵੀ ਸੱਟਾਂ ਮਾਰੀਆਂ ਨੇ।
ਤੇ ਉਧਰ ਮੌਕੇ ਤੇ ਪਹੁੰਚੇ ਡੀਐਸਪੀ ਸੰਜੀਵ ਕੁਮਾਰ ਦਾ ਕਹਿਣਾ ਹੈ ਕਿ ਪੂਰੇ ਮਾਮਲੇ ਦੀ ਜਾਂਚ ਤੋਂ ਬਾਅਦ ਹੀ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਪਿੰਡ ਦੌਲਤਪੁਰਾ, ਇੱਥੇ ਮੌਜੂਦਾ ਸਰਪੰਚ ਤੇ ਸਾਬਕਾ ਸਰਪੰਚ ਦਾ ਨਾ ਕਿਸੇ ਮਾਮਲੇ ਤੋਂ ਉਹਨਾਂ ਦੀ ਚੱਲਦੀ ਸੀ ਤੇ ਅੱਜ ਪਾਰਟੀਆਂ ਇਕੱਠੀਆਂ ਹੋਈਆਂ ਸੀ। ਦੋ ਬੰਦੇ ਗਏ ਵੀ ਸੀ, ਸੁਰਿੰਦਰ ਗੁਰਨਾਮ ਇਹਨਾਂ ਨੂੰ ਕਹਿ ਕੇ ਦੂਜੀ ਪਾਰਟੀ ਨੂੰ ਕਿ ਬੈਠ ਕੇ ਤੇ ਮਾਮਲਾ ਸੁਲਝਾਈਏ ਕਿ ਅੱਗੇ ਨਾ ਗੱਲ ਵਧੇ। ਉਹ ਅੱਜ ਸਾਰੇ ਇੱਥੇ ਸਕੂਲ ਦੇ ਲਾਗੇ ਖੜ੍ਹੇ ਸੀ ਤੇ ਫਿਰ ਦੂਸਰੀ ਪਾਰਟੀ ਉਹ ਕਾਫੀ ਜ਼ਿਆਦਾ ਉਹਨਾਂ ਦੇ ਮਿਕਦਾਰ ਸੀ। ਮੈਂ ਵੱਟੇ ਵੁੱਟੇ ਕਹਿੰਦੇ ਇਹਨਾਂ ਦੇ ਮੁਤਾਬਕ, ਜੇ ਮੈਂ ਇਨੀਸ਼ੀਅਲ ਦੱਸਣ ਡਿਆ ਕਿ ਵੱਟੇ ਵੁੱਟੇ ਚਲਾਏ ਨੇ ਤੇ ਫਿਰ ਉਹਨਾਂ ਨੇ ਗੱਡੀ ਲਿਆ ਕੇ ਤੇ ਇਹਨਾਂ ਦੇ ਪਹਿਲੇ ਜਿਹੜਾ ਬੰਦੇ ਦੀ ਡੈਥ ਹੋ ਗਈ ਹੈ, ਰਿਆੜ ਪੱਤੀ ਦਾ ਸਰਪੰਚ ਸੀ ਨਵਦੀਪ, ਤੇ ਉਹਦੀ ਗੱਡੀ ਵਾਰ-ਵਾਰ ਚੜ੍ਹੀ ਹੈ ਤੇ ਦੋ ਬੰਦੇ ਹੋਰ ਵੀ, ਤਿੰਨ ਬੰਦੇ ਰਾਦਰ, ਤਿੰਨ ਬੰਦੇ ਹੋਰ ਜ਼ਖਮੀ ਹੋਏ, ਦੋ ਜ਼ਿਆਦਾ ਸੀਰੀਅਸ ਨੇ, ਉਹਨਾਂ ਨੂੰ ਅੰਮ੍ਰਿਤਸਰ ਸ਼ਿਫਟ ਕਰਤਾ। ਇੱਕ ਭੁਪਿੰਦਰ ਸਿੰਘ ਇੱਥੇ ਹੈ। ਹਾਂਜੀ,
ਕੀ ਕਾਰਵਾਈ ਕੀਤੀ ਜਾਵੇ?
ਕਾਰਵਾਈ ਹੁਣ ਤੇ ਕੇਸ ਰਜਿਸਟਰ ਤੇ ਕਰਾਂਗੇ ਜੀ, ਪਹਿਲੇ ਤੇ ਇਨੀਸ਼ੀਅਲੀ ਮੌਕਾ ਦੇਖ ਰਹੇ ਹਾਂ ਅਸੀਂ।
ਜਿੱਥੇ ਇੱਕ ਪਾਸੇ ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ ਤੇ ਦੂਜੇ ਪਾਸੇ ਦਿਨ ਦਿਹਾੜੇ ਮੌਜੂਦਾ ਸਰਪੰਚ ਦਾ ਕਤਲ ਹੋਣਾ ਸੂਬੇ 'ਚ ਅਮਨ ਕਾਨੂੰਨ ਦੀ ਸਥਿਤੀ ਅਤੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕਰਦਾ ਹੈ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ।
ਮਨੋਰੰਜਨ ਭਰਪੂਰ ਜਾਣਕਾਰੀ ਲਈ ਸਾਡੇ Channel Punjabi ਦੇ ਅਫੀਸ਼ੀਅਲ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਸਭ ਤੋਂ ਪਹਿਲਾਂ ਵੀਡੀਓ ਦੇਖਣ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।